ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਇਹ ਚੁੱਲ੍ਹਾ ਟੈਕਸ ਨਹੀਂ ਦੇ ਰਹੇ। ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ ਔਰ ਬੀਡੀਓ ਮੈਡਮ ਨੇ ਟੈਲੀਫੋਨ ਸਾਰਿਆਂ ਨੂੰ ਕੀਤੇ ਕਿ ਆ ਕੇ ਆਪਣੇ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਕੱਟੀਆਂ ਜਾਣ ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਨੂੰ ਕਰ ਦਿੱਤਾ ਜਾਏ। ਉਹਦੇ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਏ, ਉਹਨਾਂ ਆਖਿਆ ਜੀ ਆਓ ਤੁਹਾਡੇ ਅਸੀਂ ਕਰ ਰਹੇ। ਉਹਦੇ ਬਾਅਦ ਅਸੀਂ ਉੱਠ ਕੇ ਤੇ ਤੁਰ ਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾਗਰਦੀ ਤੇ ਉਤਰ ਆਏ। ਉਹਨਾਂ ਨੇ ਮੇਰੇ ਖਿਆਲ ਜਿਸ ਥਾਂ ਤੇ ਮੈਂ ਖੜਾ ਇੱਥੇ ਕੀ ਮੈਂ ਪਹੁੰਚਿਆ ਸੀ ਬਾਹਰ ਜਾਣ ਲਈ, ਉਹਨਾਂ ਨੇ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਹਾਂ। ਔਰ ਇਹ ਜਿੰਨੀ ਦੇਰ ਪੰਚਾਇਤ ਸੈਕਟਰੀ, ਤੁਸੀਂ ਹੁਣ ਪ੍ਰੈਸ ਵਾਲੇ ਹੋ, ਜਾ ਕੇ ਅੰਦਰ ਵੇਖੋ ਕਿ ਪੰਚਾਇਤ ਸੈਕਟਰੀ ਕਿਤੇ ਬੈਠੇ ਨੇ ਤੇ ਜਾਂ ਕੋਈ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਕੱਟ ਰਹੇ ਨੇ। ਤੇ ਜੇ ਇਹੋ ਜਿਹਾ ਕੋਝਾ ਮਜ਼ਾਕ ਹੀ ਆ ਤੇ ਮੇਰਾ ਖਿਆਲ ਹੈ ਕਿ ਇਲੈਕਸ਼ਨ ਕਰਨ ਦਾ ਜਾਂ ਕਰਾਉਣ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਅੱਜ ਹੁਣ ਤ੍ਰਿਪਤ ਬਾਜਵਾ ਜੀ ਨਾਲ ਗੱਲ ਹੋ ਰਹੀ ਸੀ, ਬਟਾਲਾ, ਫਤਿਹਗੜ੍ਹ ਚੂੜੀਆਂ, ਧਾਰੀਵਾਲ, ਲਾ ਲਿਆ ਆਪਾਂ ਕਲਾਨੌਰ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਦੀਨਾਨਗਰ, ਕਾਹਨੂੰਵਾਨ, ਇੱਕ ਥਾਂ ਤੇ ਵੀ ਇਹ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਔਰ ਨਾ ਹੀ ਕਿਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉੱਥੇ ਕੀ ਕੀਤੇ ਜਾਣਗੇ? ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ, ਇਸ ਪਿੰਡ 'ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ। ਯਾਰ ਅਜੇ ਤੇ ਸੱਤ ਤਰੀਕ ਨੂੰ ਫੈਸਲਾ ਹੋਣਾ, ਜਿੱਦਣ ਨੋਮੀਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ। ਇਹ ਜਿਹੜੀਆਂ ਚੀਜ਼ਾਂ ਨੇ, ਤੁਸੀਂ ਵੇਖਿਆ ਉੱਥੇ ਇੱਕ ਪਿੰਡ ਆ ਸਮਰਾਏ ਟੂ, ਸਮਰਾਏ ਟੂ ਦੇ ਵਿੱਚ ਤੁਹਾਡੇ ਸਾਹਮਣੇ ਉੱਥੇ ਉਹ ਬੰਦੇ ਨੇ ਲੱਡੂ ਵੰਡ ਦਿੱਤੇ ਤੇ ਕੱਲ੍ਹ ਉਹ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਦਾ ਇਹਨੂੰ ਅਸੀਂ ਮੰਨਦੇ ਹੀ ਨਹੀਂ। ਤੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਘਾਣ ਕੀਤਾ ਜਾ ਰਿਹਾ। ਜਿਹੜੀ ਸਾਡੀ ਇਹ ਡੈਮੋਕ੍ਰੈਟਿਕ ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾ, ਪੰਚ ਪਰਮੇਸ਼ਰ ਜਿਹਨੂੰ ਕਿਹਾ ਗਿਆ ਸੀ, ਉਹਦੀ ਤੋਹੀਨ ਆ। ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ੍ਹ ਜਿਹੜੇ ਹਸਪੀਟਲ ਚ ਆਏ ਸੀ, ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨ ਜਾਰੀ ਕਰਨ ਤਾਂ ਕਿ ਫੇਰ ਤੇ ਇਲੈਕਸ਼ਨਾਂ ਪੰਜਾਬ 'ਚ ਹੋ ਸਕਣ।
ਸਰ, ਪ੍ਰਦਰਸ਼ਨ ਜਿਹੜਾ ਕਦੋਂ ਤੱਕ ਜਾਰੀ ਰਹੇਗਾ ਜੀ?
ਕਿਹੜੀ?
ਸਰ, ਜਿਹੜਾ ਪ੍ਰਦਰਸ਼ਨ ਹੋ ਰਿਹਾ ਕਦੋਂ?
ਇਹ ਤੇ ਬੈਠੇ ਆ ਹੁਣ ਇੱਥੇ ਇੱਥੇ ਦਰੀਆਂ ਦੁਰੀਆਂ ਲਿਆ ਕੇ ਇਹ ਬਵਾਂਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਕਰਾਂਗੇ।
ਨਾ ਸਰ, ਜਿਹੜੇ ਸਰੋਪੇ ਪਾਏ ਗਏ ਨੇ, ਉਹ ਅਧਿਕਾਰੀ ਫੇਰ ਦਫ਼ਤਰ ਲਿਆਂਦੇ ਗਏ ਨੇ। ਜਿਹਨੂੰ ਸਰੋਪਾ ਪਾਇਆ ਗਿਆ ਦਫ਼ਤਰ ਦੇ ਵਿੱਚ ਚੋਣ ਕੀਤੀ ਗਈ, ਉਹ ਅਧਿਕਾਰੀ ਫੇਰ ਇੱਥੇ ਲਿਆਂਦੇ ਗਏ, ਨਾਲ ਲਿਆਂਦੇ ਗਏ ਨੇ,
ਨਹੀਂ, ਅਧਿਕਾਰੀ ਕਿਹੜੇ?
ਜਿਨ੍ਹਾਂ ਨੂੰ ਸਰਪੰਚ ਡਿਕਲੇਅਰ ਕੀਤਾ ਗਿਆ।
ਨਹੀਂ ਤੇ ਡਿਕਲੇਅਰ ਇਹਨਾਂ ਕਰ ਦਿੱਤਾ, ਇਹਦਾ ਮਤਲਬ ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਤੇ ਡਿਕਲੇਅਰ ਹੋ ਸਕਦਾ ਸੱਤ ਤਰੀਕ ਤੋਂ ਪਹਿਲਾਂ।
ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ, ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ ਦਸ ਤੋਂ ਬਾਰਾਂ ਵਜੇ ਧਰਨਾ ਲਾਉਣਾ ਸੀਗਾ। ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ ਜੀ, ਸਦਕੇ ਤੁਸੀਂ ਧਰਨਾ ਲਾਓ।
ਪਰ ਧਰਨੇ ਤੋਂ ਬਾਅਦ ਬੀਡੀਓ ਦਫ਼ਤਰ 'ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ, ਤਾਂ ਬੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਹਾਜ਼ਰ ਨੇ। ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨੌਰ ਕੀ ਡੇਰਾ ਬਾਬਾ ਨਾਨਕ ਹਲਕੇ 'ਚ ਨਹੀਂ ਹੋਣ ਦੇਣੀ। ਇਹ ਪੁਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ। ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ, ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਿਤ ਹੈਗਾ, ਆਪਣਾ ਪੇਪਰ ਵਰਕ ਪੂਰਾ ਕਰੇ। ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲਦੀ, ਇਹ ਖੁਦ ਇਲੈਕਸ਼ਨਾਂ ਨਹੀਂ ਲੜਨਾ ਚਾਹੁੰਦੇ, ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ, ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਹਲੇ ਹਲਕੇ 'ਚ ਗੁੰਡਾਗਰਦੀ ਕੀਤੀ, ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ। ਹੱਕ ਹੈਗਾ ਤੁਹਾਡਾ, ਇਲੈਕਸ਼ਨਾਂ ਲੜ ਲਓ। ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗੁਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਆ। ਇਹ ਕਰਾਂਗਾ ਇਹਨਾਂ ਨਾਲ। ਇਹ ਪਿੱਛੇ ਗਿੱਜੇ ਨੇ, ਐਵੇਂ ਲਾ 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 ਕਰਨੀ ਦਫ਼ਤਰਾਂ 'ਚ ਜਾ ਕੇ, ਪ੍ਰੈਸ਼ਰ ਬਣਾਉਣਾ ਅਫਸਰਾਂ ਤੇ ਜਾ ਕੇ, ਲੀਡਰਾਂ ਦੂਜਿਆਂ ਤੀਜਿਆਂ ਤੇ, ਲੋਕਾਂ ਦੇ। ਮੈਂ ਲੋਕਾਂ ਦੇ ਨਾਲ ਖੜਾ, ਹਮੇਸ਼ਾ ਖੜਾ ਰਵਾਂਗਾ। ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ, ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ। ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ। ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ, ਤਾਂ ਇੱਕ ਬੀਡੀਓ ਦਫ਼ਤਰ ਚ ਆਣ ਕੇ ਸੈਕਟਰੀਆਂ ਨੂੰ ਦਬਕੇ ਮਾਰਨੇ, ਡੈਮੋਕ੍ਰੇਸੀ ਦੇ ਘਾਣ ਤਾਂ ਕਰ ਗਏ।
ਦੇਖੋ, ਅੱਜ ਬ- ਪੰਚਾਇਤੀ ਚੋਣਾਂ ਦੀਆਂ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਚੱਲ ਰਹੀਆਂ ਨੇ ਔਰ ਉਹਦੇ ਵਿੱਚ ਕਾਫੀ ਲੋਕ ਜਿਹੜੇ ਇੱਥੇ ਬੀਡੀਪੀਓ ਬਲਾਕ ਦੇ ਵਿੱਚ ਇਕੱਠੇ ਹੋਏ ਸੀਗੇ। ਸੋ ਸਾਰੇ ਲੋਕਾਂ ਨੂੰ ਇੱਥੇ ਬੜੇ ਪਿਆਰ ਨਾਲ ਅਪੀਲ ਕੀਤੀ ਗਈ ਔਰ ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ, ਜਿਹਦਾ ਕੋਈ ਇੱਥੇ ਕੰਮ ਹੈਗਾ, ਸਿਰਫ ਕੰਸਰਨਡ ਬੰਦਾ ਹੀ ਇੱਥੇ ਰਵੇ ਜਿਹਦੇ ਕੰਮ ਦੇ ਮੁਤਲਕਾ ਕੋਈ ਹੈਗਾ। ਔਰ ਇਸ ਤੋਂ ਇਲਾਵਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਕਿਸਮ ਦਾ ਕੋਈ ਵੀ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਨਾ ਕੋਈ ਕਰੇ। ਪੁਲਿਸ ਜਿਹੜੀ ਗੁਰਦਾਸਪੁਰ ਪੁਲਿਸ ਹੈ, ਉਹ ਬਿਲਕੁਲ ਤਿਆਰ ਹੈ ਔਰ ਅਸੀਂ ਹਰ ਤਰ੍ਹਾਂ ਦੀ ਸਿਚੁਏਸ਼ਨ ਨਾਲ ਨਜਿੱਠਣ ਨੂੰ ਬਿਲਕੁਲ ਰੈਡੀ। ਔਰ ਸਾਡੀ ਇਹ ਜ਼ਿੰਮੇਵਾਰੀ ਆ, ਨੈਤਿਕਤਾ ਦੇ ਆਧਾਰ ਤੇ ਮੈਂ ਇਹ ਕਹਿੰਦਾ ਵੀ ਅਸੀਂ ਸਾਡੀ ਪਹਿਲ ਦੇ ਆਧਾਰ ਤੇ ਅਸੀਂ ਅ, ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਲਾਅ ਐਂਡ ਆਰਡਰ ਉਹਨੂੰ ਮੇਨਟੇਨ ਰੱਖਣਾ ਹੈ ਔਰ ਹਰ ਤਰ੍ਹਾਂ ਦਾ ਜਿਹੜਾ ਸਖਤ ਸਟੈਪ ਹੋਊਗਾ, ਪਿਆਰ ਵਾਲਾ ਸਟੈਪ ਹੋਊਗਾ, ਹਰ ਤਰ੍ਹਾਂ ਦਾ ਸਟੈਪ ਲਿਆ ਜਾਊਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ। Thank you.